ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਮਸਲੀਨ ਦੇ ਵਿੱਚ ਸੂਟ ਲੈ ਕੇ ਆਏ ਜੀ। ਮਸਲੀਨ ਦੀ ਉਹ ਸ਼ਰਟ, ਮਸਲੀਨ ਦੀ ਉਹ ਬਾਟਮ ਤੇ ਮਸਲੀਨ ਦਾ ਹੀ ਦੁਪੱਟਾ ਰਹਿਣਾ। ਜਿਹੜੀ ਇਹ ਵਾਲੀ ਮਸਲੀਨ ਹੈ ਜੀ, ਇਹ ਸੈਮੀ ਮਸਲੀਨ ਹੁੰਦੀ ਹੈ, ਪਿਓਰ ਮਸਲੀਨ ਨਹੀਂ ਹੁੰਦੀ, ਸੈਮੀ ਮਸਲੀਨ ਹੁੰਦੀ ਹੈ। ਇਹ ਜੇ ਤੁਸੀਂ ਵਿਦਆਊਟ ਲਾਈਨਿੰਗ ਵੀ ਸੂਟ ਸਟਿਚ ਕਰਾ ਲਓਗੇ ਤਾਂ ਕੁਝ ਨਹੀਂ ਹੁੰਦਾ ਸੂਟ ਨੂੰ, ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਬਣਦੇ ਆ। ਤੇ ਪ੍ਰਾਈਸ ਹੈਗਾ ਅੱਜ ਦੀ ਸਾਰੀ ਵੀਡੀਓ ਦਾ 1200, 1200 ਪ੍ਰਾਈਸ ਦੇ ਨਾਲ ਸੂਟ ਰਹਿਣਗੇ। ਤੇ ਬਾਕੀ ਕੋਰੀਅਰ ਚਾਰਜਿਸ ਜਿਹੜੇ ਉਹ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਤੇ ਜਿਨ੍ਹਾਂ ਨੂੰ ਸੂਟ ਦਾ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਨੀ ਪੈਣੀ ਹੈ ਜੀ। ਜਦੋਂ ਤੁਸੀਂ ਸੂਟ ਆਨਲਾਈਨ ਬੁੱਕ ਕਰਾਓਗੇ ਤਾਂ ਤੁਹਾਨੂੰ ਪੇਮੈਂਟ ਆਨਲਾਈਨ ਹੀ ਕਰਨੀ ਪੈਣੀ ਹੈ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਮਸਲੀਨ ਦੇ ਵਿੱਚ ਸੂਟ ਹੈ ਜੀ, ਇਹ ਬਲੈਕ ਕਲਰ ਦੇ ਵਿੱਚ ਹੈ ਪਹਿਲਾ ਸੂਟ ਤੇ ਬਹੁਤ ਪਿਆਰਾ ਇਹਦੇ ਤੇ ਪ੍ਰਿੰਟ ਹੈ, ਬਹੁਤ ਸੋਹਣੀ ਪ੍ਰਿੰਟਿੰਗ ਦੇ ਵਿੱਚ। ਇਹ ਜੇ ਆਪਾਂ ਨੇ ਕਿਸੇ ਨੂੰ ਗਿਫਟ ਵੀ ਦੇਣਾ, ਉਸ ਪਰਪਸ ਦੇ ਲਈ ਵੀ ਬਹੁਤ ਪਿਆਰੇ ਅਟਰੈਕਟਿਵ ਸੂਟ ਹੈ। ਇਹ ਦੇਖੋ, ਇਹ ਆ ਗਿਆ ਫਰੰਟ ਸ਼ਰਟ ਦਾ, ਇਹ ਫਰੰਟ ਆ ਗਿਆ ਤੇ ਨਾਲ ਪ੍ਰਿੰਟ ਦੇ ਵਿੱਚ ਬਾਜੂ ਆਣਗੀਆਂ, ਐਵੇਂ ਬੂਟੀ ਵਾਲੀ ਬਾਜੂ ਆਣਗੀਆਂ ਪ੍ਰਿੰਟ ਦੇ ਵਿੱਚ। ਤੇ ਜਿਹੜੀ ਬੈਕ ਹੈ ਸ਼ਰਟ ਦੀ, ਉਹ ਵੀ ਬੂਟੀ ਦੇ ਵਿੱਚ ਹੈ ਜੀ। ਇਹ ਬੈਕ ਆ ਗਈ ਸ਼ਰਟ ਦੀ, ਇੱਕ ਇੱਧਰੋਂ ਬਾਜੂ ਆ ਜਾਣੀ ਹੈ ਤੇ ਬੈਕ ਤੇ ਵੀ ਬੂਟੀ ਹੈ ਸਾਰੀ ਸ਼ਰਟ ਤੇ। ਤੇ ਨਾਲ ਸੇਮ ਸਟੱਫ ਦੇ ਵਿੱਚ ਪਲੇਨ ਬਾਟਮ ਹੈ। ਮਸਲੀਨ ਦੇ ਸੂਟ ਹੈ ਜੀ ਸਾਰੇ ਅੱਜ ਦੇ, ਤੇ ਨਾਲ ਮਸਲੀਨ ਦਾ ਹੀ ਦੁਪੱਟਾ ਰਹੂਗਾ। ਇਹ ਲੁੱਕ ਦੇ ਵਿੱਚ ਦੇਖੋ ਕਿੰਨਾ ਪਿਆਰਾ ਸੂਟ ਹੈ, ਮਸਲੀਨ ਦਾ ਹੀ ਦੁਪੱਟਾ ਰਹਿਣਾ। ਇਹ ਲੁੱਕ ਆ ਜਾਣੀ ਸੂਟ ਦੀ।
ਬਹੁਤ ਪਿਆਰਾ ਸੂਟ ਹੈ। 1200 ਪ੍ਰਾਈਸ ਦੇ ਨਾਲ ਅੱਜ ਦੇ ਜਿੰਨੇ ਸੂਟ ਤੁਹਾਨੂੰ ਦਿਖਾਵਾਂਗੇ, 1200 ਪ੍ਰਾਈਸ ਦੇ ਨਾਲ ਰਹਿਣਗੇ। ਸਭ ਤੋਂ ਪਹਿਲਾਂ ਬਲੈਕ ਦਿਖਾਇਆ, ਕਿਉਂਕਿ ਬਲੈਕ ਸੂਟ ਸਭ ਤੋਂ ਜ਼ਿਆਦਾ ਹਿੱਟ ਸੇਲ ਬਲੈਕ ਸੂਟ ਦੀ ਰਹਿੰਦੀ ਹੈ ਜੀ ਹਮੇਸ਼ਾ। ਬਲੈਕ ਸੂਟ ਸਭ ਤੋਂ ਜ਼ਿਆਦਾ ਸੇਲ ਹੁੰਦਾ। 1200 ਪ੍ਰਾਈਸ ਹੈ। ਤੇ ਨੈਕਸਟ ਆ ਗਿਆ ਮੋਰਪੰਖੀ ਕਲਰ, ਪੀਕੌਕ ਬਲੂ ਕਲਰ ਹੈ, ਮੋਰਪੰਖੀ ਕਲਰ ਹੈ। ਦੇਖੋ, ਬਹੁਤ ਪਿਆਰੀ ਲੁੱਕ ਹੈ ਜੀ ਸੂਟਾਂ ਦੀ। ਸੇਮ ਸਟੱਫ ਦੇ ਵਿੱਚ ਨਾਲ ਦੀ ਬਾਟਮ ਰਹਿਣੀ ਹੈ। ਇਹ ਅੱਗੇ ਅੱਗੇ ਆਪਣੇ ਹੁਣ ਫੰਕਸ਼ਨਾਂ ਦੇ ਵਿੱਚ ਵੀ ਐਵੇਂ ਦੇ ਸੂਟ ਕੰਮ ਆਣਗੇ। ਇਸ ਸਾਈਡ ਤੋਂ ਹੈ ਜੀ ਇਹਦਾ ਫਰੰਟ, ਇਹ ਲੁੱਕ ਆ ਜਾਣੀ। ਦੇਖੋ, ਇਹ ਨੈਕ ਤੇ ਆ ਜਾਣੀ ਹੈ ਪ੍ਰਿੰਟਿੰਗ, ਵਿੱਚ ਵੀ ਬੂਟੀ ਹੈ, ਇਹ ਘੇਰੇ ਤੇ ਆ ਜਾਣਾ ਪ੍ਰਿੰਟ। ਇੱਥੋਂ ਬਾਜੂ ਆ ਜਾਣੀ ਜੀ ਇਹ ਫਲਾਵਰ ਤੋਂ। ਇਹ ਬੈਕ ਤੇ ਵੀ ਸਾਰੇ ਤੇ ਪ੍ਰਿੰਟ ਹੈ ਤੇ ਇਹ ਦੂਜੀ ਬਾਜੂ ਆ ਜਾਣੀ ਜੀ ਇੱਥੋਂ। ਬੈਕ ਤੇ ਵੀ ਬੂਟੀ ਹੈ, ਸੇਮ ਕਲਰ ਦੇ ਵਿੱਚ ਨਾਲ ਦੀ ਉਹ ਮਸਲੀਨ ਦੀ ਬਾਟਮ ਰਹੂਗੀ ਤੇ ਨਾਲ ਮਸਲੀਨ ਦਾ ਹੀ ਦੁਪੱਟਾ ਰਹਿਣਾ। ਮਸਲੀਨ ਦਾ ਹੀ ਦੁਪੱਟਾ, ਬਹੁਤ ਪਿਆਰਾ। ਇਹ ਲੁੱਕ ਆ ਜਾਣੀ ਹੈ ਸੂਟ ਦੀ। ਦੇਖੋ ਕਿੰਨਾ ਪਿਆਰਾ ਸੂਟ। 1200 ਪ੍ਰਾਈਸ ਹੈ ਜੀ, 1200 ਪ੍ਰਾਈਸ ਦੇ ਨਾਲ ਰਹਿਣਗੇ ਅੱਜ ਦੇ ਇਹ ਸੂਟ। ਨੈਕਸਟ ਆ ਗਿਆ ਇਹ ਸੇਮ ਡਿਜ਼ਾਈਨ ਦੇ ਵਿੱਚ। ਨੈਕਸਟ ਆ ਗਿਆ, ਬੜਾ ਸੋਹਣਾ ਬੈਂਗਣੀ ਜਿਹਾ ਰੰਗ ਹੈ ਸੂਟ ਦਾ। ਫਰੰਟ ਤੇ ਵੀ ਬੜੀ ਪਿਆਰੀ ਬੂਟੀ ਹੈ ਜੀ ਸਾਰੀ ਸ਼ਰਟ ਦੇ ਵਿੱਚ। ਇਹ ਆ ਗਿਆ ਫਰੰਟ। ਮਸਲੀਨ ਦੇ ਸੂਟ। ਇਹ ਆ ਗਿਆ ਜੀ ਇਹਦਾ ਫਰੰਟ, ਨੈਕ ਤੇ ਪ੍ਰਿੰਟਿੰਗ ਆ ਜਾਣੀ ਹੈ, ਵਿੱਚ ਬੂਟੀ ਹੈ ਸਾਰੀ ਸ਼ਰਟ ਤੇ, ਘੇਰੇ ਤੇ ਬਹੁਤ ਸੋਹਣੀ ਵੇਲ ਹੈ, ਬਾਜੂ ਤੇ ਵੀ ਪ੍ਰਿੰਟਿੰਗ। ਇਹ ਸੇਮ ਜਿਹੜਾ ਪਹਿਲਾ ਸੂਟ, ਇਹ ਬੈਕ ਆ ਗਈ ਸ਼ਰਟ ਦੀ ਪ੍ਰਿੰਟ ਦੇ ਵਿੱਚ ਹੀ, ਬਹੁਤ ਸੋਹਣਾ ਪ੍ਰਿੰਟ ਹੈ ਤੇ ਬਾਜੂ ਤੇ ਆ ਜਾਣਾ ਪ੍ਰਿੰਟ। ਇਹ ਕਲਰ ਆ ਗਿਆ ਸੂਟ ਦਾ। ਤੇ ਨਾਲ ਮਸਲੀਨ ਦਾ ਹੀ ਦੁਪੱਟਾ, ਬਹੁਤ ਸੋਹਣਾ ਕਲਰ ਆਪਸ਼ਨ। ਇਹ ਲੁੱਕ ਹੈ। 1200 ਪ੍ਰਾਈਸ ਹੈ ਜੀ ਇਹਦੇ ਵਿੱਚ, ਇਹਨਾਂ ਸੂਟਾਂ ਦੇ ਵਿੱਚ ਦਾ। ਤੇ ਨੈਕਸਟ ਪ੍ਰਿੰਟ ਆ ਗਿਆ ਗ੍ਰੀਨ ਕਲਰ ਦੇ ਵਿੱਚ। ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਹੈ, ਬੜਾ ਸੋਹਣਾ ਜਿਹਾ ਗ੍ਰੀਨ ਹੈ, ਵਿੱਚ ਸਾਰੇ ਦੇ ਵਿੱਚ ਪ੍ਰਿੰਟ। ਇਹ ਆ ਜਾਣੀ ਹੈ ਸ਼ਰਟ ਤੇ ਪ੍ਰਿੰਟਿੰਗ। ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ। ਜਿਵੇਂ ਮਰਜ਼ੀ ਕਿਸੇ ਹਲਕੇ ਫੰਕਸ਼ਨ ਤੇ ਵੀ ਵੀਅਰ ਕਰ ਸਕਦੇ ਹੋ। ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਹੈ। ਬਾਜੂ ਤੇ ਵੀ ਪ੍ਰਿੰਟ ਹੈ ਤੇ ਜਿਹੜਾ ਬੈਕ ਪੱਲਾ ਹੈ ਜੀ ਸ਼ਰਟ ਦਾ, ਉਹਦੇ ਤੇ ਵੀ ਸਾਰੇ ਤੇ ਬੂਟੀ ਹੈ। ਬਹੁਤ ਸੋਹਣਾ ਪ੍ਰਿੰਟ ਹੈ। ਗ੍ਰੀਨ ਕਲਰ ਦੇ ਵਿੱਚ ਸੂਟ, ਨਾਲ ਮਸਲੀਨ ਦੀ ਉਹ ਬਾਟਮ ਰਹੂਗੀ। ਸੇਮ ਸਟੱਫ ਦੇ ਵਿੱਚ ਬਾਟਮ ਹੈ ਜੀ ਨਾਲ ਦੀ ਉਹ, ਤੇ ਨਾਲ ਮਸਲੀਨ ਦਾ ਹੀ ਦੁਪੱਟਾ ਰਹਿਣਾ। ਮਸਲੀਨ ਦਾ ਹੀ ਦੁਪੱਟਾ ਰਹੂਗਾ ਨਾਲ। 1200 ਪ੍ਰਾਈਸ ਦੇ ਨਾਲ ਸੂਟ ਰਹਿਣਗੇ, 1200 ਪ੍ਰਾਈਸ। ਇਹਦੇ ਵਿੱਚ ਨੈਕਸਟ ਆ ਗਿਆ ਬੜਾ ਸੋਹਣਾ ਗ੍ਰੇ ਪਰਪਲ ਜਿਹਾ ਕਲਰ ਹੈ ਜੀ ਸੂਟ ਦਾ। ਇਹਦੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਸੂਟ ਦੀ। ਹਰੇਕ ਕਲਰ ਦੀ ਵੀ ਆਪਣੀ ਗ੍ਰੇਸ ਹੁੰਦੀ ਹੈ। ਬਹੁਤ ਪਿਆਰੀ ਪ੍ਰਿੰਟਿੰਗ ਦੇ ਵਿੱਚ। ਇਹ ਆ ਗਿਆ ਫਰੰਟ ਸ਼ਰਟ ਦਾ। ਇਹ ਸਾਰੀ ਪ੍ਰਿੰਟਿੰਗ ਹੈ। ਫਰੰਟ ਆ ਗਿਆ ਜੀ ਸ਼ਰਟ ਦਾ। ਦੇਖੋ ਕਿੰਨੀ ਸੋਹਣੀ ਮਲਟੀ ਦੇ ਵਿੱਚ ਪ੍ਰਿੰਟ ਹੈ। ਤੇ ਬਾਜੂ ਤੇ ਆ ਜਾਣਾ ਛੋਟਾ ਪ੍ਰਿੰਟ। ਬੈਕ ਤੇ ਬਹੁਤ ਸੋਹਣੀ ਪ੍ਰਿੰਟਿੰਗ ਹੈ। ਫਰੰਟ ਆ ਗਿਆ ਤੇ ਨਾਲ ਮਸਲੀਨ ਦੇ ਵਿੱਚ ਦੁਪੱਟਾ। ਦੇਖੋ, ਕਲਰ ਬਹੁਤ ਸੋਹਣਾ, ਗ੍ਰੇ ਪਰਪਲ ਜਿਹਾ ਕਲਰ ਹੈ, ਬੜਾ ਸੋਹਣਾ ਜਿਹਾ ਰੰਗ ਹੈ ਇਹ ਵਾਲੇ ਸੂਟ ਦਾ। ਨੈਕਸਟ ਆ ਗਿਆ ਮਸਟਰਡ ਕਲਰ ਦੇ ਵਿੱਚ ਸੂਟ। ਮਸਲੀਨ ਦਾ ਹੀ ਸੂਟ ਹੈ ਜੀ, ਮਸਲੀਨ ਦੀ ਉਹ ਬਾਟਮ ਦੇ ਨਾਲ। ਇਹ ਆ ਗਿਆ ਫਰੰਟ ਸ਼ਰਟ ਦਾ, ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ ਹੀ ਫਰੰਟ ਹੈ ਸਾਰਾ ਮਸਟਰਡ ਕਲਰ ਦੇ ਵਿੱਚ ਤੇ ਬੈਕ ਤੇ ਵੀ ਸਾਰੀ ਪ੍ਰਿੰਟਿੰਗ ਹੈ ਜੀ। ਇਹ ਬੈਕ ਤੇ ਸਾਰੇ ਦੇ ਵਿੱਚ ਪ੍ਰਿੰਟ ਹੈ। ਕਲਰ ਬੜਾ ਸੋਹਣਾ ਗੋਲਡਨ ਮਸਟਰਡ ਕਲਰ ਹੈ ਤੇ ਨਾਲ ਮਸਲੀਨ ਦਾ ਹੀ ਦੁਪੱਟਾ। ਇਹ ਦੁਪੱਟਾ ਆ ਜਾਣਾ। ਬਹੁਤ ਸੋਹਣੇ ਸੂਟ 1200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬਲੈਕ ਕਲਰ ਦੇ ਵਿੱਚ ਹੈ ਜੀ ਫੇਰ ਤੋਂ। ਬਲੈਕ ਕਲਰ ਤਾਂ ਵੈਸੇ ਹੀ ਬਹੁਤ ਸੋਹਣਾ ਲੱਗਦਾ ਜੀ ਬਣਿਆ ਹੋਇਆ। ਬੜੀ ਪਿਆਰੀ ਪ੍ਰਿੰਟਿੰਗ ਦੇ ਵਿੱਚ ਸੂਟ ਹੈ।
ਬਹੁਤ ਸੋਹਣੀ ਪ੍ਰਿੰਟਿੰਗ ਹੈ। ਮਸਲੀਨ ਦੀ ਸ਼ਰਟ, ਮਸਲੀਨ ਦੀ ਉਹ ਬਾਟਮ ਹੈ। ਦੇਖੋ ਪ੍ਰਿੰਟ ਕਿੰਨਾ ਪਿਆਰਾ ਇਹਦਾ, ਬਹੁਤ ਸੋਹਣਾ ਪ੍ਰਿੰਟ। ਇਹ ਫਰੰਟ ਆ ਗਿਆ, ਹਲਕੀ ਹਲਕੀ ਆਊਟਲਾਈਨਿੰਗ ਕੀਤੀ ਹੋਈ ਹੈ। ਇੱਥੋਂ ਬਾਜੂ ਆ ਜਾਣੀ ਹੈ। ਇਹ ਬੈਕ ਤੇ ਇਹ ਵਾਲੀ ਪ੍ਰਿੰਟਿੰਗ ਹੈ ਜੀ। ਇਹ ਬੈਕ ਆ ਗਈ ਸ਼ਰਟ ਦੀ ਸੇਮ ਪ੍ਰਿੰਟ ਦੇ ਵਿੱਚ। ਇਹ ਫਰੰਟ ਹੈ ਤੇ ਮਸਲੀਨ ਦਾ ਹੀ ਦੁਪੱਟਾ। ਪਿਆਰਾ ਦੁਪੱਟਾ ਪ੍ਰਿੰਟ ਦੇ ਵਿੱਚ। ਇਹ ਲੁੱਕ ਆ ਜਾਣੀ ਸੂਟ ਦੀ। 1200 ਪ੍ਰਾਈਸ ਦੇ ਨਾਲ ਸੂਟ ਰਹਿਣਗੇ। ਇਹਦੇ ਹੁਣ ਤੁਹਾਨੂੰ ਕਲਰ ਦਿਖਾਣੀ ਹੈ। ਸੇਮ ਪ੍ਰਿੰਟ ਦੇ ਵਿੱਚ ਹੀ ਆਪਣੇ ਕੋਲ ਕਲਰ ਹੈਗੇ ਆ ਕਾਫੀ ਸਾਰੇ। ਇਹਦੇ ਵਿੱਚ ਹੀ ਹੈਗਾ, ਦੇਖੋ, ਮਜੰਟਾ ਜਿਹਾ ਕਲਰ ਹੈ, ਡਾਰਕ ਜਿਹੜਾ ਪਰਪਲ ਜਿਹਾ। ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ ਸੂਟ ਦਾ। ਇਹ ਫਰੰਟ ਆ ਗਿਆ, ਮਸਲੀਨ ਦੀ ਉਹ ਬਾਟਮ ਰਹੂਗੀ ਨਾਲ ਤੇ ਮਸਲੀਨ ਦਾ ਹੀ ਦੁਪੱਟਾ। ਪਿਆਰਾ ਸੂਟ। 1200 ਪ੍ਰਾਈਸ ਦੇ। ਨੈਕਸਟ ਆ ਗਿਆ, ਦੇਖੋ ਕਿੰਨਾ ਪਿਆਰਾ ਰੈੱਡ ਮਰੂਨ ਜਿਹਾ ਕਲਰ ਹੈ ਜੀ ਸੂਟ ਦਾ। ਕੋਈ ਅੱਖਾਂ ਨੂੰ ਚੁੱਭਣ ਵਾਲਾ ਵੀ ਰੈੱਡ ਨਹੀਂ ਹੈਗਾ, ਬਸ ਸੋਹਣਾ ਜਿਹਾ ਰੈੱਡ ਹੈ। ਮਸਲੀਨ ਦੀ ਉਹ ਨਾਲ ਬਾਟਮ ਹੈ ਜੀ, ਸੇਮ ਸਟੱਫ ਦੇ ਵਿੱਚ ਬਾਟਮ ਰਹੂਗੀ ਨਾਲ। ਇਹ ਆ ਗਿਆ ਫਰੰਟ, ਪਿਆਰੇ ਪ੍ਰਿੰਟ ਦੇ ਵਿੱਚ, ਸੋਹਣੀ ਪ੍ਰਿੰਟਿੰਗ ਹੈ ਸੂਟਾਂ ਦੀ। ਇਹ ਲੁੱਕ ਆ ਗਈ। ਤੇ ਨਾਲ ਮਸਲੀਨ ਦਾ ਹੀ ਦੁਪੱਟਾ। ਸੋਹਣਾ ਦੁਪੱਟਾ ਨਾਲ ਇਹ ਲੁੱਕ ਦੇ ਵਿੱਚ ਸੂਟ ਆ। 1200 ਪ੍ਰਾਈਸ ਦੇ ਨਾਲ ਸੂਟ ਰਹਿਣਗੇ ਅੱਜ ਦੇ ਸਾਰੇ। ਇੱਕ ਤੋਂ ਇੱਕ ਸੋਹਣਾ ਸੂਟ ਹੈ। ਕਲਰ ਆਪਸ਼ਨ ਬਹੁਤ ਹੈ ਜੀ ਸਾਰਿਆਂ ਦੇ ਵਿੱਚ। ਡਾਰਕ ਕਲਰ ਚਾਰਟ ਹੈ ਸਾਰੇ ਸੂਟਾਂ ਦਾ, ਡਾਰਕ ਦੇ ਵਿੱਚ ਹੈ। ਨੈਕਸਟ ਆ ਗਿਆ, ਦੇਖੋ, ਨੇਵੀ ਬਲੂ ਕਲਰ ਹੈ ਸੂਟ ਦਾ, ਬਹੁਤ ਪਿਆਰਾ ਨੇਵੀ ਬਲੂ ਕਲਰ ਹੈ। ਦੇਖੋ ਕਿੰਨਾ ਪਿਆਰਾ ਸੂਟ, ਹਲਕੀ ਹਲਕੀ ਆਊਟਲਾਈਨਿੰਗ ਕੀਤੀ ਹੋਈ ਹੈ ਫਲਾਵਰਸ ਤੇ। ਡਾਰਕ ਨੇਵੀ ਬਲੂ ਕਲਰ ਹੈ, ਨਾਲ ਮਸਲੀਨ ਦੀ ਉਹ ਬਾਟਮ, ਨਾਲ ਮਸਲੀਨ ਦਾ ਹੀ ਦੁਪੱਟਾ ਰਹੇਗਾ। ਸੂਟ ਕਿੰਨਾ ਪਿਆਰਾ, 1200 ਪ੍ਰਾਈਸ ਦੇ ਨਾਲ, 1200 ਪ੍ਰਾਈਸ ਹੈ ਜੀ। ਨੈਕਸਟ ਆ ਗਿਆ ਫਰੋਜ਼ੀ ਕਲਰ। ਬੜਾ ਸੋਹਣਾ ਮੋਰ ਪੰਖੀ ਫਰੋਜ਼ੀ ਕਲਰ ਹੈ ਜੀ ਸੂਟ ਦਾ।
ਇਹ ਲੁੱਕ ਦੇਖੋ, ਕਿੰਨਾ ਪਿਆਰਾ ਪ੍ਰਿੰਟ ਹੈ। ਮਸਲੀਨ ਦਾ ਦੁਪੱਟਾ। ਕਲਰ ਆਪਸ਼ਨ ਦੇਖੋ, ਕਿੰਨਾ ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹਦਾ ਸੂਟ ਦਾ। 1200 ਪ੍ਰਾਈਸ ਦੇ ਨਾਲ ਰਹਿਣਗੇ ਅੱਜ ਦੇ ਸਾਰੇ ਸੂਟ। ਮਸਲੀਨ ਦੇ ਸੂਟ ਹੈ ਜੀ ਅੱਜ ਦੇ। ਨੈਕਸਟ ਆ ਗਿਆ mustard colour, yellow mustard colour ਹੈ। ਲੁੱਕ ਆ ਜਾਣੀ ਹੈ ਸੂਟ ਦੀ। ਹਲਕੀ ਹਲਕੀ ਫਲਾਵਰਸ ਦੇ ਵਿੱਚ ਆਊਟਲਾਈਨਿੰਗ ਕੀਤੀ ਹੋਈ ਹੈ, ਬਹੁਤ ਸੋਹਣੀ। ਨਾਲ ਮਸਲੀਨ ਦੀ ਉਹ ਬਾਟਮ ਰਹੂਗੀ ਤੇ ਮਸਲੀਨ ਦਾ ਹੀ ਦੁਪੱਟਾ ਰਹਿਣਾ। ਇਹ ਲੁੱਕ ਦੇ ਵਿੱਚ ਮਸਟਰਡ ਕਲਰ ਦੇ ਵਿੱਚ ਸੂਟ। ਨੈਕਸਟ ਡਿਜ਼ਾਈਨ ਆ ਗਿਆ, ਬੜਾ ਸੋਹਣਾ ਫਰੋਜ਼ੀ ਕਲਰ ਦੇ ਵਿੱਚ ਹੈ ਜੀ ਸੂਟ। ਫਰੋਜ਼ੀ ਕਲਰ ਦੇ ਵਿੱਚ ਕਲਰ ਸਾਰੇ ਹੀ ਅਲੱਗ ਜਿਹੇ ਕਲਰ ਹੈ, ਬੜੇ ਪਿਆਰੇ ਜਿਹੇ। ਇਹ ਆ ਗਿਆ ਸ਼ਰਟ ਦਾ ਫਰੰਟ। ਬਹੁਤ ਪਿਆਰੀ ਲੁੱਕ ਹੈ ਸੂਟ ਦੀ। ਪ੍ਰਿੰਟ ਬਾਜੂ ਆ ਜਾਣੀ ਹੈ ਤੇ ਬੈਕ ਤੇ ਵੀ ਸਾਰੇ ਦੇ ਵਿੱਚ ਪ੍ਰਿੰਟ ਹੈ। ਬਹੁਤ ਸੋਹਣਾ ਫਰੋਜ਼ੀ ਕਲਰ ਦੇ ਵਿੱਚ ਸੂਟ ਹੈ ਜੀ ਤੇ ਨਾਲ ਮਸਲੀਨ ਦਾ ਦੁਪੱਟਾ ਰਹਿਣਾ। ਕਲਰ ਬਹੁਤ ਸੋਹਣਾ ਕਲਰ ਹੈ ਜੀ ਇਹ ਵਾਲੇ ਸੂਟ ਦਾ ਵੀ। ਇਸ ਸੇਮ ਡਿਜ਼ਾਈਨਿੰਗ ਦੇ ਵਿੱਚ ਨੈਕਸਟ ਕਲਰ ਆ ਗਿਆ, ਕਿੰਨਾ ਪਿਆਰਾ ਸੇਮ ਡਿਜ਼ਾਈਨ ਦੇ ਵਿੱਚ ਲੁੱਕ ਆ ਜਾਣੀ ਸੂਟ ਦੀ। ਬਹੁਤ ਪਿਆਰੀ ਪ੍ਰਿੰਟਿੰਗ ਇੱਥੇ ਤੱਕ। ਇਹ ਬਾਜੂ ਤੇ ਆ ਜਾਣੀ ਪ੍ਰਿੰਟਿੰਗ। ਬੈਕ ਸਾਰੀ ਸ਼ਰਟ ਤੇ ਛੋਟਾ ਛੋਟਾ ਪ੍ਰਿੰਟ ਹੈ। ਇਹ ਫਰੰਟ ਆ ਗਿਆ, ਮਸਲੀਨ ਦੀ ਉਹ ਬਾਟਮ ਰਹੂਗੀ ਨਾਲ ਤੇ ਨਾਲ ਮਸਲੀਨ ਦਾ ਹੀ ਦੁਪੱਟਾ ਰਹਿਣਾ।
ਇਹ ਲੁੱਕ ਦੇ ਵਿੱਚ ਸੂਟ ਹੈ, ਦੇਖੋ ਕਿੰਨਾ ਪਿਆਰਾ। 1200 ਪ੍ਰਾਈਸ ਹੈ ਜੀ। ਅੱਜ ਦੇ ਮੈਂ ਜਿੰਨੇ ਸੂਟ ਤੁਹਾਨੂੰ ਦਿਖਾਏ ਆ, ਮਸਲੀਨ ਦੇ ਵਿੱਚ ਸੂਟ ਹੈ ਜੀ, 1200 ਪ੍ਰਾਈਸ ਦੇ ਨਾਲ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.